ਪੂਰੇ ਦੇਸ਼ ਭਰ ਦੇ ਨਾਲ-ਨਾਲ ਸਰਹੱਦ ਤੇ ਤਾਇਨਾਤ ਫੌਜ ਦੇ ਜਵਾਨਾਂ ਵੱਲੋਂ ਵੀ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਨੂੰ ਸਮਰਪਿਤ ਰੱਖੜੀ ਦਾ ਤਿਉਹਾਰ ਮਨਾਇਆ ਗਿਆ। ਫਿਰੋਜ਼ਪੁਰ ਨਜ਼ਦੀਕ ਸਰਹੱਦੀ ਚੌਂਕੀ ਰਾਮ 'ਚ ਨੇੜੇ ਦੇ ਸਰਹੱਦੀ ਪਿੰਡਾਂ ਦੀਆਂ ਔਰਤਾਂ ਨੇ ਚੌਂਕੀ 'ਚ ਪਹੁੰਚ ਕੇ ਫੌਜੀ ਭਰਾਵਾਂ ਦੇ ਰੱਖੜੀਆਂ ਬੰਨ੍ਹੀਆਂ ਤੇ ਉਹਨਾਂ ਦੀ ਲੰਬੀ ਉਮਰ ਦੀਆਂ ਦੁਆਵਾਂ ਕੀਤੀਆਂ। ਇਸ ਮੌਕੇ ਫੌਜ ਦੇ ਜਵਾਨਾਂ ਨੇ ਵੱਖ-ਵੱਖ ਪਿੰਡਾਂ ਤੋਂ ਆਈਆਂ ਪੰਚਾਇਤਾਂ ਤੇ ਰੱਖੜੀ ਬੰਨ੍ਹਣ ਵਾਲੀਆਂ ਭੈਣਾਂ ਦਾ ਬਣਦਾ ਮਾਣ ਸਨਮਾਨ ਵੀ ਕੀਤਾ। ਚੌਂਕੀ ਇੰਚਾਰਜ ਪ੍ਰਕਾਸ਼ ਸਿੰਘ ਨੇ ਕਿਹਾ ਕਿ ਹਰ ਸਾਲ ਰੱਖੜੀ ਦੇ ਤਿਉਹਾਰ ਮੌਕੇ ਸਾਰੇ ਫੌਜ ਦੇ ਜਵਾਨਾਂ ਨੂੰ ਦੇਸ਼ ਦੀ ਸੁਰੱਖਿਆ ਕਰਕੇ ਘਰ ਜਾਣ ਦਾ ਮੌਕਾ ਨਹੀਂ ਮਿਲਦਾ, ਪਰ ਜਦੋਂ ਸਰਹੱਦੀ ਪੰਚਾਇਤਾਂ ਦੇ ਲੋਕ ਭੈਣਾਂ ਤੇ ਭਰਾ ਫੌਜੀ ਜਵਾਨਾਂ ਨੂੰ ਰੱਖੜੀਆਂ ਬੰਨ੍ਹ ਕੇ ਤਿਉਹਾਰ ਮਨਾਉਂਦੇ ਹਨ ਤਾਂ ਉਹਨਾਂ ਨੂੰ ਵੀ ਦੇਸ਼ ਅਤੇ ਸਮਾਜ ਤੇ ਮਾਣ ਮਹਿਸੂਸ ਹੁੰਦਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜੀ, ਅੱਜ ਇੱਧਰ ਮੱਛੀਵਾੜਾ ਪਿੰਡ ਦੇ ਵਿੱਚ ਜਿਤਨੇ ਵੀ ਭੈਣਾਂ ਸਾਰੇ ਪਿੰਡਾਂ ਦੇ ਆਈਆਂ, ਇਹਨਾਂ ਨੇ ਆਜ ਰੱਖੀ ਬੰਨ੍ਹ ਕੇ ਆਪਣੇ ਭਰਾ ਦੀ ਰਕਸ਼ਾ ਦੀ ਦੁਆ ਕੀਤੀਆਂ। ਇਨ ਸਾਰੀ ਭੈਣਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਇਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ। ਪੂਰ golden arrow division Dogra team ਦੀ ਡੋਗਰਾ ਟੀਮ ਅੱਜ ਇੱਧਰ ਪਹੁੰਚੀ ਹੈ ਔਰ ਡੋਗਰਾ ਟੀਮ ਆਪਣੀ ਭੈਣਾਂ ਦਾ ਸਾਰਿਆਂ ਦਾ ਧੰਨਵਾਦ ਧੰਨਵਾਦ ਕਰਨਾ ਚਾਹੁੰਦੇ, ਜਿਹਨਾਂ ਰਾਖੀ ਬੰਨ੍ਹ ਕੇ ਸਾਡਾ ਵੀ ਮਾਣ ਰੱਖਿਆ ਔਰ ਆਗੇ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਚੱਲਦਾ ਰਹੇਗਾ।
ਅਸੀਂ ਵੀਰ ਜੀ ਅੱਜ ਚੌਂਕੀ ਨੇਕੀ ਰਾਮ ਪਿੰਡ ਮਾਛੀਵਾੜਾ ਵਿੱਚ ਪਹੁੰਚੇ ਹਾਂ। ਇੱਥੇ ਅਸੀਂ ਆਪਣੇ ਫੌਜੀ ਵੀਰਾਂ ਨੂੰ ਰੱਖੜੀ ਬੰਨ੍ਹ ਕੇ ਇਹਨਾਂ ਦੀ ਲੰਬੀ ਅ, ਦੁਆ ਦੀ ਕਾਮਨਾ ਕਰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਬਾਰਡਰ ਤੇ ਜਾ ਕੇ ਸਾਡੀ ਰੱਖਿਆ ਕਰਦੇ ਨੇ ਸਾਰੀ ਜ਼ਿੰਦਗੀ, ਇਸ ਤਰ੍ਹਾਂ ਹੀ ਇਹਨਾਂ ਦੀ ਪ੍ਰਮਾਤਮਾ ਉਮਰ ਲੰਬੀ ਕਰੇ ਔਰ ਇਹ ਪੰਜਾਬ ਦੀ ਔਰ ਦੇਸ਼ ਦੀ ਰਾਖੀ ਕਰਨ।
ਇੰਦਰ ਕੌਰ, ਮਾਛੀਵਾੜਾ ਸਰਪੰਚ। ਅਸੀਂ ਚੌਂਕੀ ਨੇਕੀ ਰਾਮ ਆਏ ਹਾਂ। ਪਿੱਛੇ ਜੇ ਜੰਗ ਦਾ ਸੀ ਰੌਲਾ, ਇਹ ਵੀਰਾਂ ਨੇ ਬਹੁਤ ਮਦਦ ਕੀਤੀ। ਅਸੀਂ ਘਰਾਂ 'ਚ ਬੈਠੇ ਰਹੇ, ਘਰੋਂ ਤੋਂ ਬਾਹਰ ਨਹੀਂ ਗਏ, ਇਹਨਾਂ ਸਾਡੀ ਰੱਖਿਆ ਕੀਤੀ। ਅੱਜ ਅਸੀਂ ਇਹਨਾਂ ਨੂੰ ਰੱਖੜੀ ਬੰਨ੍ਹਣ ਆਏ ਹਾਂ। ਪਰਮਾਤਮਾ ਇਹਨਾਂ ਦੀ ਲੰਮੀ ਲੰਮੀ ਉਮਰ ਕਰੇ, ਅੱਗੇ ਤੋਂ ਸਾਡੀ ਵੀ ਰੱਖਿਆ ਕਰਨ।
ਅਸੀਂ ਵੀਰ ਜੀ ਅੱਜ ਪਿੰਡ ਮਾਛੀਵਾੜਾ ਚੌਂਕੀ ਨੇਕੀ ਰਾਮ Golden Arrow Division Dogra Army team ਦਾ ਦੇ ਜਵਾਨਾਂ ਨੂੰ ਅ, ਰੱਖੜੀ ਬੰਨ੍ਹਣ ਵਾਸਤੇ ਅਸੀਂ ਆਪਣੇ ਪਿੰਡੋਂ ਧੀਆਂ ਭੈਣਾਂ ਅਤੇ ਆਪਣੀਆਂ ਪਤਨੀਆਂ ਦੇ ਨਾਲ ਆਏ ਹਾਂ, ਕਿਉਂਕਿ ਇਹ ਸਾਡੀ ਦੇਸ਼ ਦੀ, ਪੰਜਾਬ ਦੀ ਰੱਖਿਆ ਵਾਸਤੇ ਆਪਣੇ ਪਰਿਵਾਰ ਛੱਡ ਕੇ, ਆਪਣੇ ਰਿਸ਼ਤੇਦਾਰ ਛੱਡ ਕੇ ਇਕੱਲੇ ਸਾਡੇ ਕੋਲ ਇੱਥੇ ਸੇਵਾ ਕਰਦੇ ਪਏ ਨੇ, ਜਿਹਦੇ ਕਰਕੇ ਫਿਰ ਅਸੀਂ ਇਹਨਾਂ ਨੂੰ ਆਪਦੇ ਭਰਾ ਹੀ ਮੁੱਖ ਰੱਖਦੇ ਹੋਏ ਅੱਜ ਇਹਨਾਂ ਨਾਲ ਰੱਖੜੀ ਦਾ ਜੋ ਤਿਉਹਾਰ ਹੈ ਉਹ ਸਾਂਝਾ ਕਰਨ ਆਏ ਸੀਗੇ। ਤਾਂ ਜੋ ਜਿੱਦਾਂ ਕਿ ਹੁਣ ਇਹ ਬਾਰਡਰ ਏਰੀਏ ਦੇ ਉੱਪਰ ਇਹ ਜੋ ਇਹ ਟੀਮ ਹੈ, ਇਹ ਸਾਡੀ ਰੱਖਿਆ ਕਰਦੀ ਹੈ। ਬੰਨ ਦੇ ਉੱਪਰ ਦਰਖਤ ਬਹੁਤ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਇਹ ਦਰਖਤ ਲਗਾ ਰਹੇ ਨੇ ਔਰ ਜੋ ਬੰਨ ਦੀ ਮਜ਼ਬੂਤੀ ਕਰ ਰਹੇ ਨੇ, ਅਤੇ ਉਹ ਵੀ ਸਾਡੀ ਸੇਫਟੀ ਵਾਸਤੇ, ਤਾਂ ਜੋ ਜਿੱਦਾਂ ਹੁਣ ਸਤਲੁਜ ਦਾ ਪਾਣੀ ਬਹੁਤ ਉੱਪਰ ਚੜ੍ਹ ਚੁੱਕਾ ਹੈ ਅਤੇ ਜਿਹਦੇ ਕਰਕੇ ਉਹਦਾ ਟੁੱਟਣ ਦਾ ਖਤਰਾ ਘੱਟ ਚੁੱਕਾ ਹੈ। ਇਹਨਾਂ ਨੇ ਬਹੁਤ ਵਧੀਆ ਉੱਥੇ ਆਪਣਾ ਜਿੱਦਾਂ ਡਿਫੈਂਸ ਏਰੀਆ ਬਣਾ ਦਿੱਤਾ ਹੈ, ਉੱਥੇ ਆਪਣੀ ਕੰਧ ਕਰਕੇ ਪੱਕੀ ਕੰਧ ਕੀਤੀ ਆ, ਪੱਕੀ ਕੰਧ ਕਰਕੇ ਬੰਨ ਨੂੰ ਮਜ਼ਬੂਤ ਕੀਤਾ ਹੈ ਔਰ ਸਾਡੀ ਹਰ ਪੱਖੋਂ ਸਾਡੇ ਦੇਸ਼ ਦੀ, ਸਾਡੇ ਅ, ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਦੀ ਰੱਖਿਆ, ਪਾਣੀ ਤੋਂ ਬਚਾਅ ਲਈ ਇਹਨਾਂ ਨੇ ਬਹੁਤ ਪੁਰਜੋਰ ਸਾਡੇ ਇਹ ਆਰਮੀ ਵਾਲੇ ਵੀਰਾਂ ਨੇ ਸਾਡੇ ਵਾਸਤੇ ਜੋ ਆਪਣਾ ਤਨ ਮਨ ਲਗਾਇਆ ਹੈ।